ਲੋ ਜੀ, ਕੁਲਚੇ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਘੈਂਟ ਆ। ਅੱਜ ਆਪਾਂ ਖਾਣ ਆ ਗਏ ਆਂ ਤਿੜਪੜੀ ਦੇ ਵਿੱਚ ਕੁਲਚੇ, ਕੋਹਲੀ ਸਵੀਟ ਦੇ ਸਾਹਮਣੇ। ਬਾਈ ਜੁਗਨੀ ਜੀ ਕੁਲਚੇ ਬਹੁਤ ਘੈਂਟ ਬਣਾਉਂਦੇ ਨੇ, ਆਓ ਦਿਖਾਈਏ ਫਿਰ। ਬਣਾ ਦੋ। ਉਰੇ ਸਕੂਲ ਵੀ ਆ ਨਾ ਨੇੜੇ ਤੇੜੇ?
ਹੈਂ?
ਸਕੂਲ ਵੀ ਆ ਕੋਈ? ਅੱਛਾ, ਅੱਛਾ। ਵੀਡੀਓ ਬਣ ਰਹੀ ਆ ਤੁਹਾਡੀ। ਲੋ ਜੀ, ਕੁਲਚਾ ਹੋ ਰਿਹਾ ਤਿਆਰ, ਮਸਾਲਾ। ਕਿੰਨੇ ਵਜੇ ਆ ਜਾਂਦੇ ਵੀਰੇ? 10:30? ਅੱਛਾ, 11 ਵਜੇ। 11 ਤੋਂ 8 ਵਜੇ ਤੱਕ। ਲੋ ਜੀ, ਕੁਲਚੇ ਬਹੁਤ ਵਧੀਆ ਹੁੰਦੇ ਨੇ ਉਰੇ ਦੇ। ਆਪਣਾ ਨਾਮ ਕੀ ਆ? ਜੁਗਨੀ ਹੈ? ਜੰਗੀ, ਠੀਕ ਹੈ, ਜੰਗੀ ਜੀ ਹੈ। ਆਹ ਦੇਖੋ ਜੀ, ਜੰਗੀ ਜੀ ਬਹੁਤ ਮਸ਼ਹੂਰ ਨੇ ਇੱਥੇ ਤਿੜਪੜੀ ਦੇ ਵਿੱਚ। ਇਹਨਾਂ ਦੇ ਕੁਲਚੇ ਹੀ ਬਹੁਤ ਘੈਂਟ ਹੁੰਦੇ ਨੇ। ਬਹੁਤ ਵਾਰੀ ਆਇਆ ਮੈਂ ਉਰੇ। ਪਾਤੀ ਹਰੀ ਮਿਰਚ ਵੀਰੇ? ਇਹ ਰਿਫਾਈਂਡ ਵਰਤਦੇ ਹੋ? ਰਿਫਾਈਂਡ ਤੇ ਮੱਖਣ। ਲੋ ਜੀ, ਰਿਫਾਈਂਡ ਤੇ ਮੱਖਣ ਆਪਣਾ ਵਧੀਆ, ਇਹਨਾਂ ਕੋਲ ਕੁਆਲਿਟੀ ਆ। ਕਿੱਥੇ ਰਹਿੰਦੇ ਵੀਰੇ ਤੁਸੀਂ?
ਭਾਈ, ਥਾਣੇ ਕੋਲ।
ਥਾਣੇ ਕੋਲ? ਅੱਛਾ, ਅੱਛਾ। ਕਿੰਨੇ ਵਜੇ ਚਲੇ ਜਾਂਦੇ ਸ਼ਾਮ ਨੂੰ ਘਰੇ? 8 ਵਜੇ। ਦੇਖੋ ਜੀ, ਮੇਨ ਗੱਲ ਸਫਾਈ ਦੀ ਹੁੰਦੀ ਆ, ਸਫਾਈ ਬਹੁਤ ਹੈ ਇਹਨਾਂ ਦੀ ਰੇਹੜੀ ਤੇ। ਤੁਸੀਂ ਵੀ ਜਦੋਂ ਕਦੇ ਤਿੜਪੜੀ ਆਓਗੇ ਤਾਂ ਇਹਨਾਂ ਦਾ ਕੁਲਚਾ ਜ਼ਰੂਰ ਟਰਾਈ ਕਰਿਓ। ਦੇਖੋ, ਰੈਬਰ ਵੀ ਰੱਖਿਆ ਹੋਇਆ ਨਾਲ, ਕਈ ਵਾਰ ਮਿਰਚਾਂ ਹੋ ਜਾਂਦੀਆਂ ਨੇ ਤੇਜ਼, ਫਿਰ ਪਿਆਸ ਲੱਗਦੀ ਆ ਬੰਦੇ ਨੂੰ, ਪਾਣੀ ਬਹੁਤ ਜ਼ਰੂਰੀ ਹੁੰਦਾ। ਆਹ ਦੇਖੋ, ਲੋਕੇਸ਼ਨ ਮੈਂ ਦੱਸ ਦਿੰਦਾ ਤੁਹਾਨੂੰ, ਕੋਹਲੀ ਸਵੀਟ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। ਕੋਹਲੀ ਸਵੀਟ ਉਹ ਸੀਗੀ ਦੋਸਤੋ, ਦੇਖੋ ਜ਼ੂਮ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਕੋਹਲੀ ਸਵੀਟ ਤੋਂ ਸਿੱਧਾ ਆਪਾਂ ਇੱਧਰ ਨੂੰ ਆਉਂਦੇ ਆ। ਆਹ ਦੇਖੋ ਜੀ, DFL colony ਆ ਇੱਧਰ, ਤੇ ਕੁਲਚੇ ਵਾਲਾ ਜੰਗੀ, ਜੰਗੀ ਜੀ ਕੁਲਚੇ ਬਹੁਤ ਮਸ਼ਹੂਰ ਨੇ, ਬਹੁਤ ਜ਼ਿਆਦਾ। ਲੋ ਜੀ, ਆਪਾਂ ਫਿਰ ਖਾਂਦੇ ਹਾਂ। ਤਿਆਰ ਹੈ ਜੀ? ਲੋ ਜੀ, ਕੁਲਚਾ ਹੋ ਗਿਆ ਤਿਆਰ ਬਿਲਕੁਲ। ਲੋ ਜੀ, ਕੁਲਚਾ ਤਾਂ ਬਹੁਤ ਸਵਾਦ ਹੈ। ਜੇ ਤੁਹਾਨੂੰ ਵੀ ਲੱਗਿਆ ਹੋਵੇ ਵੀ ਹਾਂ ਕੁਲਚਾ ਵਧੀਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬੇਨਤੀ ਹੈ, ਆਪਾਂ ਤਾਂ ਮਿੰਨਤਾਂ ਹੀ ਕਰ ਸਕਦੇ ਹਾਂ।